ਜੀ, ਆਪਾਂ ਪਹੁੰਚ ਗਏ ਹਾਂ ਬਾਬੇ ਦੀ ਜਗ੍ਹਾ ਤੇ। ਤੇ ਇਸ ਜਗ੍ਹਾ ਦੇ ਵਿੱਚ ਬਹੁਤ ਜ਼ਿਆਦਾ ਫਾਇਦੇ ਹੁੰਦੇ ਆ, ਬਹੁਤ ਭਲੇ ਹੁੰਦੇ ਆ। ਤੇ ਇਸ ਜਗ੍ਹਾ ਦੇ ਵਿੱਚ ਆ ਕੇ ਬਹੁਤ ਦੂਰੋਂ ਦੂਰੋਂ ਸੰਗਤ ਆ ਜਿਹੜੀ ਇੱਥੇ ਇਸ਼ਨਾਨ ਕਰਕੇ ਜਾਂਦੀ ਆ। ਇੱਥੇ ਸਪੈਸ਼ਲ ਇਸ਼ਨਾਨ ਕਰਨ ਦੇ ਲਈ ਇੱਕ ਬਾਥਰੂਮ ਬਣਾਇਆ ਹੋਇਆ, ਯਾਨੀ ਕਿ ਇੱਕ ਨਹਾਉਣ ਵਾਸਤੇ ਪਰਦਾ ਕੀਤਾ ਹੋਇਆ। ਤੇ ਆਪਾਂ ਇੱਥੇ ਇੱਕ ਭਗਤ ਦੀ ਡਿਊਟੀ ਆ ਤੇ ਉਹ ਇੱਥੇ ਹੀ ਹੁੰਦੇ ਨੇ, ਆਪਾਂ ਉਹਨਾਂ ਨੂੰ ਪੁੱਛਦੇ ਆ ਬਾਬੇ ਦਾ ਨਾਮ ਕੀ ਹੈ ਇਹਦਾ ਤੇ ਵੀ ਕੀ ਕੀ ਇੱਥੇ ਇਲਾਜ ਹੁੰਦੇ ਆ। ਇੱਥੇ ਇਹ ਜਗ੍ਹਾ ਬਣੀ ਹੋਈ ਆ, ਇਹ ਦਰਗਾਹ ਬਣੀ ਹੋਈ ਆ। ਕੋਈ ਵੀ ਕਿਸੇ ਤਰ੍ਹਾਂ ਦੀ ਸੁੱਖ ਸੁੱਖ ਲਓ ਤੁਸੀਂ, ਹਰ ਤਰ੍ਹਾਂ ਦਾ ਭਲਾ ਹੁੰਦਾ। ਤੇ ਹਾਂਜੀ, ਆਪਾਂ ਗੱਲ ਕਰਦੇ ਹਾਂ ਭਗਤ ਨਾਲ। ਹਾਂਜੀ ਬਾਬਾ ਜੀ, ਇੱਕ ਖੜੇ ਹੋ ਜਾਓ ਬਾਬਾ ਮਾੜਾ ਜਿਹਾ। ਹਾਂਜੀ ਬਾਬਾ ਜੀ, ਸਾਨੂੰ ਪਤਾ ਲੱਗਿਆ ਵੀ ਇੱਥੇ ਪਿੰਡਾਂ ਦੇ ਵਿੱਚ ਨੇੜੇ ਨੇੜੇ ਗੱਲ ਚੱਲ ਰਹੀ ਸੀਗੀ ਇੱਕ, ਕਹਿੰਦੇ ਵੀ ਇੱਥੇ ਜਿਹੜੀ ਇਹ ਜਗ੍ਹਾ ਬਣੀ ਹੋਈ ਆ, ਦਰਗਾਹ ਬਣੀ ਹੋਈ ਆ, ਇਸ ਦੇ ਵਿੱਚ ਬਹੁਤ ਭਲੇ ਹੁੰਦੇ ਆ। ਇੱਥੇ ਕਾਹਦੇ ਕਾਹਦੇ ਭਲੇ ਹੁੰਦੇ ਆ ਜੀ?
ਇੱਥੇ ਭਲੇ ਹੁੰਦੇ ਆ, ਬੱਚੇ ਨੂੰ ਸੁੱਖ ਆਗਾ।
ਹਾਂਜੀ।
ਬੱਚੇ ਦੀ ਜਨਾਨੀ ਕੋਈ ਬੱਚਾ ਨਹੀਂ ਹੁੰਦਾ।
ਹਾਂਜੀ।
ਸੁੱਖ ਵਾਲੀ ਖੜੀ ਆ।
ਹਾਂਜੀ।
ਫੋੜੇ ਫੁੰਸੀਆਂ ਨੇ।
ਹਾਂਜੀ।
ਸਾਰੇ ਇਲਾਜ ਨੇ ਇੱਥੇ, ਦੂਰੋਂ ਦੂਰੋਂ ਜਾਖਲ, ਦਿੱਲੀ ਦਿੱਲੀ ਤੋਂ ਆਉਂਦੇ ਪਤਾ।
ਅੱਛਾ, ਅੱਛਾ ਜੀ। ਹਾਂ। ਤੇ ਇੱਕ ਇਹ ਬਾਬੇ ਦਾ ਨਾਮ, ਜੇ ਕਿਸੇ ਨੇ ਆਉਣਾ ਹੋਵੇ ਤਾਂ ਇਹ ਕਿਹੜੇ ਰਾਹ ਤੇ ਆ ਜਾਂਦਾ ਜੀ?
ਇਹ ਬਰਿਆਂ ਵਾਲੇ ਰਾਹ ਤੇ।
ਇਹ ਬਰਿਆਂ ਵਾਲੇ ਰਾਹ ਤੇ ਜੀ?
ਹਾਂ, ਬਰਿਆਂ ਵਾਲੇ ਰਾਹ, ਕੱਚਾ ਰਸਤਾ ਆ ਜੇ ਕੱਚੀ ਕੱਚੀ।
ਹਾਂਜੀ।
ਆ ਕੇ ਇੱਥੇ ਪੁੱਛ ਲੈ ਵੀ ਬਾਬਾ ਟਾਹਲੀ ਵਾਲਾ ਪੀਰ ਕਿਹੜਾ।
Okay, okay.
ਪਤਾ ਲੱਗ ਜਾਂਦਾ, ਬੇਰੀ ਆ।
ਇੱਕ ਇਧਰੋਂ ਸਿੱਧਾ ਰਸਤਾ ਪਿੱਪਲੀਆਂ ਤੋਂ ਵੀ ਆਉਂਦਾ ਹਨਾ?
ਹਾਂ, ਪਿੱਪਲੀਆਂ।
ਇੱਕ ਇਹ ਜਿਹੜਾ ਇਧਰੋਂ ਸੜਕ ਜਾ ਰਹੀ ਹੈ, ਕਿਹੜੀ ਸੜਕ ਜਾਂਦੀ ਹੈ?
ਕਲਹਿਰੀ।
ਕਲਹਿਰੀ ਵਾਲੀ?
ਕਲਹਿਰੀ ਤੇ ਉੱਤਰ ਜੇ ਜਾ ਕੇ ਕਲਹਿਰੀ ਤੋਂ ਪੁੱਛ ਲੈ ਵੀ ਬਾਬਿਆਂ ਦੇ।
ਹਾਂਜੀ, ਜੇ ਕਿਸੇ ਨੇ ਬਾਈਕ ਤੇ ਜਾਂ ਮੋਟਰਸਾਈਕਲ ਤੇ ਆਉਣਾ, ਤੁਸੀਂ ਕਲਹਿਰੀ ਵਾਲੇ ਰੋਡ ਤੇ ਆ ਕੇ ਤੁਸੀਂ ਉਹ ਕਰ ਸਕਦੇ। ਇਹ ਬਾਬੇ ਦਾ ਨਾਮ ਕੀ ਹੈ ਜੀ?
ਟਾਹਲੀ ਵਾਲਾ ਪੀਰ ਵੱਜਦਾ ਨੀ, ਟਾਹਲੀ ਵਾਲਾ ਪੀਰ ਹੀ ਕਹਿੰਦੇ।
ਹਾਂਜੀ, ਹਾਂਜੀ। ਤੇ ਇੱਥੇ ਸੰਗਤ ਦੀ ਹੋਰ ਕਿੰਨੀ ਕੁ ਸਰਧਾ ਹੁੰਦੀ ਆ?
ਵਾਧੂ ਸਰਧਾ ਬਹੁਤ।
ਹਾਂਜੀ, ਤੇ ਜੇ ਕਿਸੇ ਨੇ ਸੁੱਖ ਕਿਸੇ ਤਰ੍ਹਾਂ ਦੀ ਵੀ ਸੁੱਖ ਲਏ ਤੇ ਜਾਂ ਕਹਿੰਦੇ ਹੁੰਦੇ ਆ ਪਿੰਡਾਂ ਦੇ ਵਿੱਚ ਕਹਾਵਤ ਆ ਇੱਕ, ਕਹਿੰਦੇ ਵੀ ਬੱਚੇ ਨੂੰ ਜਾਂ ਛਾਂ ਪੈ ਗਈ, ਤੇ ਉਹਦਾ ਵੀ ਪ੍ਰੋਪਰ ਇੱਥੇ ਇਲਾਜ ਆ।
ਹਾਂ।
ਤੇ ਇਸ ਬਾਬੇ ਤੇ ਆ ਕੇ ਤੁਸੀਂ ਸੁੱਖ ਸੁੱਖੋ ਤੇ ਤੁਹਾਡਾ ਹਰ ਤਰ੍ਹਾਂ ਦਾ ਜਿਹੜਾ ਕੋਈ ਵੀ ਹੈਗਾ ਸੁੱਖੋਗੇ, ਉਹ ਹੱਲ ਹੋਊਗਾ। ਤੇ ਇਸ ਬਾਬੇ ਦੇ ਉੱਪਰ ਜਿਹੜੀ ਇੱਥੇ ਜਗ੍ਹਾ ਹੈਗੀ, ਇਸ ਜਗ੍ਹਾ ਦੇ ਵਿੱਚ ਜਿਵੇਂ ਕੋਈ ਸ਼ਰਾਬ ਸੁੱਖਦਾ ਤਾਂ ਉਹ ਸ਼ਰਾਬ ਵੀ ਚੜ੍ਹਦੀ ਆ ਉਰੇ। ਹਰ ਤਰ੍ਹਾਂ ਦੀ ਜਿਹੜੀ ਕੋਈ ਵੀ ਸੁੱਖ, ਜਿਵੇਂ ਵੀ ਤੁਸੀਂ ਸੁੱਖ ਸਕਦੇ ਹੋ, ਉਸ ਹਿਸਾਬ ਨਾਲ ਕੋਈ ਲੱਡੂਆਂ ਦਾ ਪ੍ਰਸ਼ਾਦ ਸੁੱਖੋ, ਕੋਈ ਬਰਫੀ ਦਾ ਸੁੱਖੋ, ਚਾਹੇ ਕੋਈ ਬਦਾਨਾ ਸੁੱਖੋ, ਕੁਛ ਵੀ ਸੁੱਖੋ, ਆਪਦੇ ਮਨ ਦੇ ਵਿੱਚ ਸੁੱਖ ਕੇ ਜਾਓ। ਤੇ ਇੱਥੇ ਜਿਹੜਾ ਕੋਈ ਇਲਾਜ ਹਰ ਤਰ੍ਹਾਂ ਦਾ ਉਹਦਾ ਹੱਲ ਆ। ਤੇ ਇਹ ਜਗ੍ਹਾ ਗੀ ਤੁਹਾਨੂੰ ਦਿਖਾ ਦਿੰਦੇ ਆ, ਜਿਵੇਂ ਆਹ ਰੋਡ ਆਉਂਦਾ ਗਾ, ਇੱਧਰੋਂ ਆਹ ਖਾਲ ਦੇ ਉੱਤੋਂ ਦੀ ਵੀ ਰਸਤਾ ਆਉਂਦਾ ਗਾ ਤੇ ਇੱਧਰਲੀ ਸਾਈਡ ਵੀ ਜਿਹੜਾ ਖਾਲ ਹੈਗਾ, ਇੱਥੋਂ ਦੀ ਰਸਤਾ ਬਣਿਆ ਹੋਇਆ, ਤੁਸੀਂ ਇੱਧਰ ਦੀ ਆ ਸਕਦੇ ਹੋ। ਇੱਥੇ ਬਾਈ ਨੇ ਜ਼ਮੀਨਾਂ ਦੇ ਵਿੱਚ ਆ, ਹਰ ਇੱਕ ਨੂੰ ਪਤਾ ਨਹੀਂ ਇਸ ਬਾਰੇ, ਕਿਉਂਕਿ ਸਾਨੂੰ ਵੀ ਪਤਾ ਨਹੀਂ ਸੀ। ਅਸੀਂ ਵੀ ਅੱਜ ਵੀਡੀਓ ਬਣਾਉਣੀ ਸੀ ਸਪੈਸ਼ਲ ਇਹਦੇ ਲਈ ਆਏ ਆ ਇੱਥੇ। ਤੇ ਆਪਣੇ ਭਗਤ ਜੀ ਨੇ ਆਪਾਂ ਨੂੰ ਦੱਸਿਆ ਹੀ ਆ ਸਾਰਾ ਕੁਛ ਤੇ ਉਹਨਾਂ ਬਾਰੇ ਜਿਹੜੀ ਜਾਣਕਾਰੀ ਦਿੱਤੀ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਕਿ ਕਿਸੇ ਦਾ ਭਲਾ ਹੋ ਜਾਵੇ। ਜਿਹੜਾ ਕੋਈ ਡਾਕਟਰੀ ਇਲਾਜ ਨਹੀਂ ਹੁੰਦਾ, ਜਿਵੇਂ ਕਹਿ ਦਿੰਦੇ ਨੇ ਵੀ ਸਾਡੇ ਬੱਚੇ ਦਾ ਵਜਨ ਨਹੀਂ ਵੱਧਦਾ, ਜਾਂ ਸੋਕਾ ਹੋ ਜਾਂਦਾ, ਜਿਵੇਂ ਸੁੱਕਣ ਲੱਗ ਜਾਂਦਾ ਬੱਚਾ ਤੇ ਬਚਪਨ ਤੋਂ ਵਾਧਾ ਫੁੱਲਦਾ ਨਹੀਂ, ਤੁਸੀਂ ਇੱਥੇ ਇੱਕ ਵਾਰ ਆ ਕੇ ਬੱਚੇ ਨੂੰ ਨਵ੍ਹਾ ਕੇ ਜ਼ਰੂਰ ਲੈ ਕੇ ਜਾਓ, ਤੁਹਾਡਾ ਬੱਚਾ ਤੰਦਰੁਸਤੀ ਹੋਊ। ਤੇ ਪ੍ਰਮਾਤਮਾ ਦੀ ਕਿਰਪਾ ਗੀ, ਬਾਬੇ ਦੀ ਵੀ ਇੱਥੇ ਕਿਰਪਾ, ਤੇ ਵੀ ਤੁਹਾਡਾ ਜਿਹੜਾ ਕੋਈ ਵੀ ਕਿਸੇ ਤਰ੍ਹਾਂ ਦਾ ਕੰਮ ਅੜਿਆ ਉਹ ਹੱਲ ਹੋਊਗਾ, ਜਾਂ ਕੋਈ ਬੱਚਾ ਬਿਮਾਰ ਆ ਠਮਾਰ ਆ ਉਹ ਸਹੀ ਹੋਊਗਾ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਕਰੋ। Thank you.